ਵੱਖ-ਵੱਖ ਨਗਰਾਂ ਵਿੱਚ ਗਏ ਹਾਂ ਔਰ ਬੜੇ ਸਤਿਕਾਰ ਸਹਿਤ ਜਿਹੜੇ ਸਰੂਪ ਨੇ ਉਹ tarn taran ਦਰਬਾਰ ਸਾਹਿਬ ਜਿਹੜੇ ਉਹ ਪਹੁੰਚਾਏ ਗਏ ਸਨ। ਤੇ ਅੱਜ ਜਦੋਂ ਸਮਾਂ ਆਇਆ ਤੇ ਅਸੀਂ ਵਾਪਸ ਲੈ ਕੇ ਆਏ ਆਏ- ਲੈ ਕੇ ਆਏ ਹਾਂ। ਅੱਜ ਬੜੇ ਸਤਿਕਾਰ ਦੇ ਨਾਲ ਸਰੂਪ ਜਿਹੜੇ ਮਹਾਰਾਜ ਜੀ ਦੇ ਵੱਖ-ਵੱਖ ਥਾਵਾਂ ਤੇ ਪਹੁੰਚਾਏ ਜਾ ਰਹੇ ਨੇ। ਹੋਣਗੀਆਂ ਹੋਣਗੀਆਂ ਤੋਂ ਉਹਨਾਂ ਦਾ ਵੈਰਾਗ ਵੀ ਹੋਣਾ ਸੁਭਾਵਿਕ ਸੀ, ਕਿਉਂਕਿ ਸਮਾਂ ਇਹੋ ਜਿਹਾ ਸੀਗਾ। ਤੋ ਇੱਕ ਜਦੋਂ ਗੁਰੂ ਨਾਲੋਂ ਸਿੱਖ ਪਾਸੇ ਹੁੰਦਾ ਹੈ, ਕਈਆਂ ਲੋਕਾਂ ਨੇ ਕਿਹਾ ਵੀ ਅਸੀਂ ਰੋਜ਼ਾਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣੇ, ਕਿਹਨੂੰ ਮੱਥਾ ਟੇਕਾਂਗੇ, ਕਿੱਥੇ ਜਾਵਾਂਗੇ? ਜਵਾਬ ਦੇਣੇ ਸਾਨੂੰ ਵੀ ਮੁਸ਼ਕਲ ਸਨ, ਪਰ ਸਮਾਂ ਐਸਾ ਸੀ, ਉਹਦੇ ਨਾਲ ਸਮਝੌਤਾ ਕਰਨਾ ਪਿਆ। ਤੋ ਅੱਜ ਸੰਗਤਾਂ ਬਹੁਤ ਖੁਸ਼ ਨੇ ਕਿ ਸਤਿਗੁਰੂ ਸਾਹਿਬ ਪਾਤਸ਼ਾਹ ਵਾਪਸ ਆਏ ਨੇ।
ਉਹ ਬੇਅਦਬੀ ਨਾ ਹੋਵੇ, ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਕੋਈ ਮਰਜ਼ਾਦਾ ਨਾ ਭੰਗ ਹੋਵੇ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਉਹ ਗੁਰੂ ਮਹਾਰਾਜ ਦੇ ਸਰੂਪ ਸੁਰੱਖਿਅਤ ਥਾਵਾਂ ਤੇ ਲਿਜਾਏ ਗਏ ਸੀ। ਹੁਣ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਆ ਕਿ ਉਸੇ ਤਰ੍ਹਾਂ ਜਿਵੇਂ ਲਿਜਾਏ ਗਏ ਸੀ, ਉਸੇ ਤਰ੍ਹਾਂ ਹੀ ਬੜੇ ਅਦਬ ਸਤਿਕਾਰ ਸਹਿਤ ਸਤਿਗੁਰਾਂ ਦੇ ਸਰੂਪ ਜਿਹੜੇ ਨੇ ਉਹ ਸੰਗਤਾਂ ਦੇ ਰੂਬਰੂ ਕੀਤੇ ਜਾ ਰਹੇ ਨੇ। ਦਾ ਜਿਹੜਾ ਅ, ਨਾਲ ਲਗਾਓ ਆ, ਇਹ ਸਿੱਖ ਤੇ ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹ ਤਾਂ ਉਸ ਦਿਨ ਤੋਂ ਵੈਰਾਗ ਕਰਦੇ ਸੰਗਤ ਰੋਂਦੀ ਸੀ। ਇਹ ਤੇ ਚਲੋ ਚੰਗੀ ਗੱਲ ਹੋਈ ਆ ਵੀ ਮਾਹੌਲ ਜਿਹੜੇ ਉਹ ਠੀਕ ਹੋਏ ਨੇ, ਸੀਜ਼ ਫਾਇਰ ਆ, ਤੇ ਅ, ਅਰਦਾਸ ਵੀ ਕਰਦੇ ਆ, ਆਸ ਰੱਖਦੇ ਆ ਕਿ ਗੁਰੂ ਮਹਾਰਾਜ ਕਿਰਪਾ ਰੱਖਣਗੇ ਸੱਚੇ ਪਾਤਸ਼ਾਹ।
ਮਈ ਨੂੰ ਜੰਗ ਦੇ ਹਾਲਾਤ ਬਣ ਚੁੱਕੇ ਸਨ। ਉਹਦੇ ਸੰਬੰਧ ਵਿੱਚ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਚਾਰਕ ਸਿੰਘਾਂ ਨੂੰ, ਢਾਡੀ ਕਵੀਸ਼ਰਾਂ ਨੂੰ ਜਿਹੜਾ ਆਦੇਸ਼ ਜਾਰੀ ਹੋਇਆ ਕਿ Sri Guru Granth Sahib ਜੀ ਦੀ ਸੇਵਾ ਸੰਭਾਲ ਵਾਸਤੇ ਤੁਸੀਂ ਨਗਰਾਂ ਵਿੱਚ ਜਾਓ, ਖਾਸ ਕਰਕੇ ਜਿਹੜੇ ਬਾਰਡਰ ਤੇ ਪਿੰਡ ਨੇ, ਤਾਂ ਕਿ ਕੋਈ ਐਸੀ ਘਟਨਾ ਨਾ ਹੋ ਜਾਵੇ। ਤੋ ਹੁਕਮ ਦੀ ਪਾਲਣਾ ਕਰਦੇ ਹੋਇਆਂ ਅਟਾਰੀ ਹਲਕੇ ਦੇ ਵੱਖ-ਵੱਖ ਨਗਰਾਂ ਵਿੱਚ ਗਏ ਹਾਂ ਔਰ ਬੜੇ ਸਤਿਕਾਰ ਸਹਿਤ ਜਿਹੜੇ ਸਰੂਪ ਨੇ ਉਹ tarn taran ਦਰਬਾਰ ਸਾਹਿਬ ਜਿਹੜੇ ਉਹ ਪਹੁੰਚਾਏ ਗਏ ਸਨ। ਤੇ ਅੱਜ ਜਦੋਂ ਸਮਾਂ ਆਇਆ ਤੇ ਅਸੀਂ ਵਾਪਸ ਲੈ ਕੇ ਆਏ ਆਏ- ਲੈ ਕੇ ਆਏ ਹਾਂ। ਬਾਕੀ ਕੁਝ ਨਗਰਾਂ ਨੇ ਰੱਖ ਵੀ ਲਏ ਸਨ ਸਰੂਪ, ਸਾਨੂੰ ਇੱਕ ਜਾਂ ਦੋ ਸਰੂਪ ਛੱਡ ਛੱਡ ਕੇ ਜਾਓ, ਸਾਡਾ ਜੋੜ ਮੇਲਾ ਹੈ ਜਾਂ ਕੋਈ ਸੁਖਮਨੀ ਸਾਹਿਬ ਵਗੈਰਾ ਜਾਂ ਸੰਗਤਾਂ ਕਰਦੀਆਂ ਨੇ, ਤੇ ਉਹਨਾਂ ਤੋਂ ਲਿਖਾ ਲਿਆ ਸੀ ਵੀ ਅਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜੇ ਇਹ ਸਰੂਪ ਰੱਖ ਰਹੇ ਹਾਂ। ਤੋ ਅੱਜ ਬੜੇ ਸਤਿਕਾਰ ਦੇ ਨਾਲ ਸਰੂਪ ਜਿਹੜੇ ਮਹਾਰਾਜ ਜੀ ਦੇ ਵੱਖ-ਵੱਖ ਥਾਵਾਂ ਤੇ ਪਹੁੰਚਾਏ ਜਾ ਰਹੇ ਨੇ। ਤੋ ਤੁਸੀਂ ਮੀਡੀਆ ਵਾਲੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਿੱਥੇ ਕਿ ਜਦੋਂ ਸਰੂਪ ਮਹਾਰਾਜ ਜੀ ਦੇ ਲੈ ਕੇ ਜਾਏ ਜਾ ਰਹੇ ਸਨ ਤਾਂ ਪੂਰੇ ਪਿੰਡ ਦੇ ਵਿੱਚ, ਪੂਰੇ ਜੇ ਕਹਿ ਲਈਏ ਕਿ ਉਸ ਇਲਾਕੇ ਦੇ ਵਿੱਚ ਇੱਕ ਅ, ਕਹਿ ਸਕਦੇ ਦੁੱਖ ਦਾ ਮਾਹੌਲ ਸੀਗਾ। ਜਿਹੜੀ ਸੰਗਤਾਂ ਸੀਗੀਆਂ ਉਹਨਾਂ ਦੇ ਮਨ ਅ, ਜਿਹੜੇ ਹਿਰਦੇ ਵਲੰਦੜੇ ਗਏ ਸੀਗੇ, ਕਿਉਂਕਿ ਮਹਾਰਾਜ ਜੀ ਨੂੰ ਇੱਦਾਂ ਜਾਂਦੇ ਦੇਖ ਮ- ਅੱਖਾਂ ਭਰ ਆਈਆਂ ਸੀਗੀਆਂ। ਤੇ ਅੱਜ ਪੂਰੇ ਅ, ਜੋ ਉਸ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਗੁਰੂ ਘਰਾਂ ਦੇ ਜਿਹੜੇ ਜਿੱਥੋਂ ਮਹਾਰਾਜ ਤੋਂ ਸਰੂਪ ਲੈ ਕੇ ਗਏ ਸੀਗੇ, ਤਾਂ ਹੁਣ ਕਿਤੇ ਨਾ ਕਿਤੇ ਜੋ ਲੋਕ ਨੇ ਉਹ ਵੀ ਕਾਫੀ ਖੁਸ਼, ਸੰਗਤਾਂ ਕਾਫੀ ਖੁਸ਼ ਹੋਣਗੀਆਂ।
ਬਿਲਕੁਲ ਜੀ, ਬਿਲਕੁਲ ਖੁਸ਼ ਕਿਉਂ ਹੋਣਗੀਆਂ ਹੋਣਗੀਆਂ ਤੋ ਉਹਨਾਂ ਦਾ ਵੈਰਾਗ ਵੀ ਹੋਣਾ ਸੁਭਾਵਿਕ ਸੀ, ਕਿਉਂਕਿ ਸਮਾਂ ਇਹੋ ਜਿਹਾ ਸੀਗਾ। ਤੋ ਇੱਕ ਜਦੋਂ ਗੁਰੂ ਨਾਲੋਂ ਸਿੱਖ ਪਾਸੇ ਹੁੰਦਾ, ਕਈਆਂ ਲੋਕਾਂ ਨੇ ਕਿਹਾ ਵੀ ਅਸੀਂ ਰੋਜ਼ਾਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣੇ, ਕਿਹਨੂੰ ਮੱਥਾ ਟੇਕਾਂਗੇ, ਕਿੱਥੇ ਜਾਵਾਂਗੇ? ਜਵਾਬ ਦੇਣੇ ਸਾਨੂੰ ਵੀ ਮੁਸ਼ਕਲ ਸਨ, ਪਰ ਸਮਾਂ ਐਸਾ ਸੀ ਉਹਦੇ ਨਾਲ ਸਮਝੌਤਾ ਕਰਨਾ ਪਿਆ। ਤੋ ਅੱਜ ਸੰਗਤਾਂ ਬਹੁਤ ਖੁਸ਼ ਨੇ ਕਿ ਸਤਿਗੁਰੂ ਸਾਹਿਬ ਪਾਤਸ਼ਾਹ ਵਾਪਸ ਆਏ ਨੇ ਔਰ ਗੁਰੂ ਰਹਿਮਤਾਂ ਕਰਨ, ਇਸੇ ਤਰ੍ਹਾਂ ਸਿੱਖ ਸੰਗਤਾਂ ਜਿਹੜੀਆਂ ਉਹ ਆਉਣ ਔਰ ਗੁਰੂ ਨੂੰ ਨਤਮਸਤਕ ਹੁੰਦੇ ਰਹਿਣ ਜੀ।
ਤੇ ਕਿਹੜੇ ਗੁਰੂ ਘਰ ਦੇ ਵਿੱਚ ਅੱਜ ਸਰੂਪ ਜਿੱਥੇ ਪਹੁੰਚਾਏ?
ਇਹ ਗੁਰਦੁਆਰਾ ਇਕੱਠਸਰ ਸਾਹਿਬ ਜੀ, ਨਗਰ ਰਾਜਾ ਤਾਲ ਹੈ ਜੀ। ਹਾਂ, ਤੇ ਇੱਥੇ ਵੱਖ-ਵੱਖ ਨਗਰ ਜਿਵੇਂ ਦੌਕਾ, ਭਰੋਵਾਲ, ਇਹ ਸੰਗਤਾਂ ਇੱਥੇ ਆ ਗਈਆਂ ਤੇ ਇੱਥੋਂ ਜਿਹੜਾ ਨਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਉਹ ਆਪਣੇ ਸਾਧਨਾਂ ਤੇ ਅੱਗੇ ਲੈ ਕੇ ਜਾ ਰਹੇ ਨੇ, ਕਿਉਂਕਿ ਗੱਡੀ ਵੱਡੀ ਹੈ ਤੇ ਪੁਲ ਜਿਹੜਾ ਬਹੁਤ ਛੋਟਾ ਦੌਕੇ ਨਾਲ ਤੁਸੀਂ ਵੇਖਿਆ ਹੋਊਗਾ, ਤੇ ਕਈ ਪੁਲ ਜਿਹੜੇ ਉਹ ਗੱਡੀ ਵੱਡੀ ਲੰਘਦੀ ਨਹੀਂ, ਇਸ ਕਰਕੇ ਉਹ ਆਪਣੇ ਸਾਧਨ ਲੈ ਕੇ ਆਏ ਨੇ ਤੇ ਉਹ ਲੈ ਕੇ ਜਾ ਰਹੇ ਨੇ।
ਜੀ। ਤਸਵੀਰਾਂ ਜੋ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕਰ ਰਿਹਾ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇੱਥੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਹੈਗੇ ਨੇ। ਤਾਂ ਸਿੰਘ ਸਾਹਿਬ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਜਦੋਂ ਮਹਾਰਾਜ ਜੀ ਦੇ ਸਰੂਪ ਲੈ ਕੇ ਗਏ ਸਨ ਤਾਂ ਉਦੋਂ ਸੰਗਤਾਂ ਦੇ ਮਨ ਹਿਰਦੇ ਜਿਹੜੇ ਕਾਫੀ ਵਲੂੰਧਰੇ ਗਏ ਸਨ, ਦੁੱਖ ਦਾ ਮਾਹੌਲ ਸੀਗਾ, ਕੋਈ ਵੀ ਨਹੀਂ ਸੀ ਚਾਹੁੰਦਾ ਕਿ ਮਹਾਰਾਜ ਜੀ ਦੇ ਸਰੂਪ ਮਹਾਰਾਜ ਜੀ ਇੱਦਾਂ ਜਾਣ। ਤਾਂ ਹੁਣ ਵਾਪਿਸ ਬੜੇ ਹੀ ਸਤਿਕਾਰ ਦੇ ਨਾਲ ਮਹਾਰਾਜ ਜੀ ਦੇ ਸਰੂਪ ਲੈ ਕੇ ਆਏ ਗਏ ਨੇ, ਤੁਸੀਂ ਕਿਵੇਂ ਵੇਖਦੇ ਹੋ?
ਦਾਸ ਕਸ਼ਮੀਰ ਸਿੰਘ, ਗ੍ਰੰਥੀ ਸਿੰਘ, ਗੁਰਦੁਆਰਾ ਗੁਰੂ ਸਾਹਿਬ ਗੁਰੂ ਸਾਹਿਬ ਸੁਲਤਾਨੀ ਸਾਹਿਬ, ਪਾਤਸ਼ਾਹੀ ਛੇਵੀਂ, ਜ਼ਿਲ੍ਹਾ amritsar ਤੋਂ। ਆਪਣਾ ਵੇਖੋ ਜੀ, ਉਹ ਮਾਹੌਲ ਜਿਹੜਾ ਸੀ ਨਾ ਉਹ ਵੇਲੇ ਬਹੁਤ ਜ਼ਰੂਰੀ ਸੀ ਇਹ ਚੀਜ਼ਾਂ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਬਣਦੀ ਡਿਊਟੀ ਨਿਭਾਈ ਆ, ਉਸ ਮੁਤਾਬਕ ਜਿਹੜਾ ਉਹ ਸੇਵਾਵਾਂ ਲਈਆਂ ਸੀ। ਹੁਣ ਦੁਬਾਰਾ ਉਸੇ ਤਰ੍ਹਾਂ ਜਿਵੇਂ ਮਹਾਰਾਜ ਦਾ ਜਿਹੜਾ ਉਹ ਬੇਅਦਬੀ ਨਾ ਹੋਵੇ, ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਕੋਈ ਮਰਜ਼ਾਦਾ ਨਾ ਭੰਗ ਹੋਵੇ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਉਹ ਗੁਰੂ ਮਹਾਰਾਜ ਦੇ ਸਰੂਪ ਸੁਰੱਖਿਅਤ ਥਾਵਾਂ ਤੇ ਲਿਜਾਏ ਗਏ ਸੀ। ਹੁਣ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਆ ਕਿ ਉਸੇ ਤਰ੍ਹਾਂ ਜਿਵੇਂ ਲਿਜਾਏ ਗਏ ਸੀ, ਉਸੇ ਤਰ੍ਹਾਂ ਹੀ ਬੜੇ ਅਦਬ ਸਤਿਕਾਰ ਸਹਿਤ ਸਤਿਗੁਰਾਂ ਦੇ ਸਰੂਪ ਜਿਹੜੇ ਨੇ ਉਹ ਸੰਗਤਾਂ ਦੇ ਰੂਬਰੂ ਕੀਤੇ ਜਾ ਰਹੇ ਨੇ। ਤਾਂ ਗੁਰਦੁਆਰਾ ਸਾਹਿਬਾਨਾਂ ਵਿੱਚ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਫਿਰ ਮਹਾਰਾਜ ਦੇ ਸਰੂਪਾਂ ਦੀ ਸੇਵਾ ਕੀਤੀ ਗਈ ਆ। ਸੋ ਸੰਗਤਾਂ ਵਿੱਚ ਬੜੀ ਖੁਸ਼ੀ ਹੈ ਇਹ ਗੱਲ ਦੀ ਕਿ ਇੱਕ ਤਾਂ ਮਾਹੌਲ ਠੀਕ ਹੋਇਆ, ਜਿਹੜਾ ਕਿ ਬਿਲਕੁਲ ਹੀ ਚਾਹੀਦਾ ਨਹੀਂ ਸੀ ਇਦਾਂ ਦਾ ਕਦੇ ਮਾਹੌਲ। ਤਾਂ ਇਹ ਜੋ ਦਿਨ ਲੰਘ ਕੇ ਗਏ ਨੇ ਉਹ ਬਹੁਤ ਨਾਜ਼ੁਕ ਸਨ ਤੇ ਇਹਨਾਂ ਦਿਨਾਂ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਸੀ। ਭਾਵੇਂ ਸੰਗਤਾਂ ਪ੍ਰਤੀ ਉਦੋਂ ਪਿਆਰ ਸੀ ਗੁਰੂ ਪ੍ਰਤੀ, ਤਾਂ ਸੰਗਤਾਂ ਨੇ ਸੰਦੇਹ ਬੜਾ ਕੀਤਾ, ਵੈਰਾਗ ਵੀ ਕੀਤਾ, ਸੰਗਤਾਂ ਰੋ ਵੀ ਰਹੀਆਂ ਸਨ ਉਸ ਵੇਲੇ। ਪਰ ਚਲੋ ਹੁਣ ਦੁਬਾਰਾ ਗੁਰੂ ਦੀ ਕਿਰਪਾ ਹੋਈ ਆ, ਅਰਦਾਸ ਕਰਦੇ ਹਾਂ ਗੁਰੂ ਇਸੇ ਤਰ੍ਹਾਂ ਮਿਹਰ ਰੱਖਣ ਜੀ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਕਿੰਨੇ ਸਰੂਪ ਮਹਾਰਾਜ ਜੀ ਦੇ ਇੱਥੋਂ ਲੈ ਕੇ ਗਏ ਸਨ ਤਾਂ ਹੁਣ ਕਿੰਨੇ ਜਿਹੜੇ ਆ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੇ ਸੁਸ਼ੋਭਿਤ ਕੀਤੇ ਗਏ?
ਦੇਖੋ ਜੀ, ਇਹ ਜਿਹੜੇ ਸਰੂਪ ਨੇ ਇਹਨਾਂ ਦੇ ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਵਿਸ਼ਾ ਨਾ ਇਹਨਾਂ ਦਾ ਗਿਣਤੀ ਦਾ, ਉਹ ਆਪਾਂ ਨਾਲ ਤਾਂ ਜ਼ਰੂਰ ਸੀ ਇਹਨਾਂ ਦਾ, ਪਰ ਜਿਹੜੀ ਟੀਮ ਸਾਡੀ ਇੱਕ ਵੱਖਰੀ ਟੀਮ, ਮੇਰੇ ਗੁਰਦੁਆਰਾ ਸਾਹਿਬ ਦੀ ਡਿਊਟੀ ਆ, ਇਹ ਕਰਕੇ ਉਹ ਵੱਖਰੀ ਟੀਮ ਆ ਸਾਡੀ ਜਿਹੜੀ, ਉਹਨਾਂ ਨੂੰ ਨੋਟ ਕੀਤਾ ਜੀ ਸਾਰਾ ਕੁਝ। ਹਾਂ, ਉਸ
ਕਿੰਨੀ ਕੁ ਖੁਸ਼ੀ ਆ ਸੰਗਤਾਂ ਦੇ ਮਨਾਂ ਦੇ ਵਿੱਚ। ਮੈਂ ਫੇਰ ਤੋਂ ਉਹੀ ਗੱਲ ਸਵਾਲ ਲਊਂਗਾ, ਕਿਉਂਕਿ ਉਸ ਵੇਲੇ ਜਦੋਂ ਲੈ ਕੇ ਗਏ ਸੀ ਸੰਗਤਾਂ ਜਿਹੜੀਆਂ ਕਾਫੀ ਹਿਰਦੇ ਵਲੂੰਧੜੇ ਗਏ ਸਨ, ਰੋਹ ਤੱਕ ਪਈਆਂ ਸੀਗੀਆਂ ਸੰਗਤਾਂ ਕਿ ਨਹੀਂ ਇੱਦਾਂ ਹੋਣਾ ਚਾਹੀਦਾ ਸੀ, ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ ਸੀਗਾ, ਲੇਕਿਨ ਮਹਾਰਾਜ ਜੀ ਦੀ ਕਾਫੀ ਕਿਰਪਾ ਰਹੀ ਹੈ ਜੀ। ਤਾਂ ਹੁਣ ਫੇਰ ਤੋਂ ਜੋ ਸੁਸ਼ੋਭਿਤ ਕੀਤੇ, ਸੰਗਤਾਂ ਕਿੰਨੇ ਕੁ ਨਗਰ ਦੇ ਵਿੱਚ ਕਿੰਨੀ ਕੁ ਖੁਸ਼ੀ?
ਬਹੁਤ ਜ਼ਿਆਦਾ ਖੁਸ਼ੀ ਹੈ ਸੰਗਤਾਂ ਵਿੱਚ ਜੀ, ਬਹੁਤ ਜ਼ਿਆਦਾ, ਕੋਈ ਕਹਿਣ ਤੋਂ ਪਰੇ ਹੈ ਜੀ, ਕੋਈ ਗੱਲ ਕਹੀ ਨਹੀਂ ਜਾ ਸਕਦੀ, ਕਿਉਂਕਿ ਸੰਗਤਾਂ ਇਹ ਗੱਲ ਨੂੰ ਚਾਹੁੰਦੀਆਂ ਸੀ। ਇੱਕ ਤਾਂ ਮਾਹੌਲ ਤਾਂ ਵੀ ਠੀਕ ਹੋਣ ਤੇ ਬੜੀ ਖੁਸ਼ੀ ਆ, ਦੂਜਾ ਗੁਰੂ ਮਹਾਰਾਜ ਫਿਰ ਆਏ ਨੇ। ਹਾਂਜੀ, ਜੋ ਗੁਰੂ ਮਹਾਰਾਜ ਸਭ ਤੋਂ ਵੱਡਾ ਤਾਂ ਜਿਹੜਾ ਸਿੱਖ ਵਾਸਤੇ ਆ ਉਹ ਗੁਰੂ ਦਾ ਰਿਸ਼ਤਾ, ਇਹ ਕਰਕੇ ਗੁਰੂ ਦਾ ਜਿਹੜਾ ਨਾਲ ਲਗਾਓ ਆ, ਇਹ ਸਿੱਖ ਤੇ ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹ ਤਾਂ ਉਸ ਦਿਨ ਤੋਂ ਵੈਰਾਗ ਕਰਦੇ ਸੰਗਤ ਰੋਂਦੀ ਸੀ। ਇਹ ਤੇ ਚਲੋ ਚੰਗੀ ਗੱਲ ਹੋਈ ਆ ਵੀ ਮਾਹੌਲ ਜਿਹੜੇ ਉਹ ਠੀਕ ਹੋਏ ਨੇ, ਸੀਜ਼ ਫਾਇਰ ਆ, ਤੇ ਅਰਦਾਸ ਵੀ ਕਰਦੇ ਆ, ਆਸ ਰੱਖਦੇ ਆ ਕਿ ਗੁਰੂ ਮਹਾਰਾਜ ਕਿਰਪਾ ਰੱਖਣਗੇ ਸੱਚੇ ਪਾਤਸ਼ਾਹ। ਖੁਸ਼ੀ ਬਹੁਤ ਹੈ ਜੀ ਸਾਰਿਆਂ ਦੇ ਅੰਦਰ। ਇਹਦੇ ਵਿੱਚ ਤਾਂ ਸਾਡੇ ਗੁਰਦੁਆਰਾ ਸਾਹਿਬਾਨਾਂ ਜਿੰਨੇ ਮੈਨੇਜਰ ਸਾਹਿਬ ਨੇ, ਜਿਵੇਂ ਸਾਡਾ ਗੁਰ ਗੁਰੂ ਸਾਹਿਬ ਗੁਰੂ ਸਾਹਿਬ ਸਤਰਾਣੀ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਹਰਵਿੰਦਰ ਸਿੰਘ ਜੀ ਵੇਰਕਾ, ਇਸ ਵੇਲੇ ਮੈਨੂੰ ਹੁਣ ਕਹਿ ਰਹੇ ਵੀ ਤੁਸੀਂ ਜਾਓ ਤੇ ਬਾਬਾ ਜੀ ਉੱਥੇ ਗੁਰੂ ਮਹਾਰਾਜ ਦੇ ਸਰੂਪ ਆਉਣੇ ਨੇ, ਆਪਾਂ ਸਤਿਕਾਰ ਵਜੋਂ ਉਹਨਾਂ ਵੀ ਆਉਣਾ ਸੀ, ਹਾਜ਼ਰੀ ਲਵਾਉਣੀ ਸੀ, ਪਰ ਉਹ ਕਹਿੰਦੇ ਮੇਰੇ ਹਾਜ਼ਰੀ ਲਵਾ ਦਿਓ। ਤੇ ਜਿਹੜਾ ਸਾਰੇ, ਕਿਉਂਕਿ ਸਾਰੇ ਗੁਰਦੁਆਰਾ ਸਾਹਿਬਾਂ ਦੇ ਮੈਨੇਜਰ ਸਾਹਿਬ ਜਿੰਨੇ ਸਾਡੇ ਸਟਾਫ ਸੀ ਸਾਰਾ, ਉਹ ਉਹਨਾਂ ਦਿਨਾਂ ਤੋਂ ਨਾਲ ਨੇ, ਭਾਵੇਂ ਟੀਮ ਵੱਖਰੀ ਡਿਊਟੀ ਲੱਗੀ ਆ, ਪਰ ਫਿਰ ਵੀ ਆਪਾਂ ਜਿੰਨਾ ਕਰ ਸਕਦੇ ਹਾਂ ਆਪਣੀਆਂ ਡਿਊਟੀਆਂ ਤੋਂ ਇਲਾਵਾ ਵੀ ਆਪਾਂ ਜਿਹੜਾ ਉਹ ਗੁਰੂ ਮਹਾਰਾਜ ਦੇ ਜਿਹੜਾ ਸੇਵਾ ਲਈ ਹਾਜ਼ਰ ਹਾਂ ਜੀ, ਤੇ ਰਹਿਣਾ ਵੀ ਚਾਹੀਦਾ ਸਿੱਖ ਨੂੰ, ਸਾਡੀ ਮਤਲਬ ਫਰਜ਼ ਵੀ ਹੈ। ਹਾਂਜੀ, ਇਹ ਕਰਕੇ ਉਹ ਫਰਜ਼ ਨਿਭਾ ਰਹੇ ਸਾਰੇ ਜੀ। ਤਾਂ ਸੰਗਤ ਤਾਂ ਤੁਹਾਨੂੰ ਪਤਾ ਹੁਣ ਖੁਸ਼ੀ ਵਾਲੀ ਜੇ ਗੱਲ ਕੀਤੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਹਾਂਜੀ, ਗੁਰੂ ਮਹਾਰਾਜ ਕਿਰਪਾ ਰੱਖਣ।
ਤਾਂ ਸਾਡੇ ਨਾਲ ਕੁਝ ਹੋਰ ਵੀ ਜਿਹੜੀਆਂ ਇੱਥੋਂ ਪਿੰਡ ਤੋਂ, ਨਗਰ ਤੋਂ ਜੋ ਕੁਝ ਸੰਗਤਾਂ ਹੋਰ ਵੀ ਮੌਜੂਦ ਹੈਗੀਆਂ ਨੇ। ਤਾਂ ਜੀ ਕਿਵੇਂ ਵੇਖਦੇ ਹੋ ਕਿ ਇੱਕ ਖੁਸ਼ੀ ਦਾ ਮਾਹੌਲ ਆ, ਗੁਰੂ ਸਾਹਿਬ ਫੇਰ ਤੋਂ ਵਾਪਸ ਕਹਿ ਲਈਏ ਕਿ ਸੰਗਤਾਂ ਜਿਹੜੀਆਂ ਪੱਬਾ ਭਾਰ ਉਡੀਕ ਰਹੀ ਸੀ ਕਿ ਮਹਾਰਾਜ ਜੀ ਕਦੋਂ ਵਾਪਸ ਆਉਣ, ਤਾਂ ਹੁਣ ਫੇਰ ਤੋਂ ਸੁਸ਼ੋਭਿਤ ਉਸੇ ਤਰ੍ਹਾਂ ਦੇ ਨਾਲ ਮਹਾਰਾਜ ਦੇ ਸਰੂਪ ਕੀਤੇ ਗਏ ਨੇ, ਤੁਸੀਂ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਗੁਰੂ ਮਹਾਰਾਜ ਦੇ ਸਰੂਪ ਇੱਥੋਂ ਸੁਰੱਖਿਆ ਥਾਵਾਂ ਤੇ ਲਿਜਾਏ ਜਾ ਰਹੇ ਸੀ, ਸੰਗਤਾਂ 'ਚ ਬਹੁਤ ਦੁੱਖ ਸੀਗਾ। ਦੁਖੀ ਹਿਰਦੇ ਨਾਲ ਸੰਗਤਾਂ ਗੁਰੂ ਮਹਾਰਾਜ ਨੂੰ ਤੋਰ ਰਹੀਆਂ ਸਨ, ਪਰ ਮਜਬੂਰੀ ਸੀ ਕਿਉਂਕਿ ਬਾਈ ਚਾਂਸ ਜੇ ਕਿਤੇ ਖੁਦਾ ਨਾ ਖਾਸਤਾ ਹਮਲਾ ਹੋ ਜਾਂਦਾ, ਗੁਰੂ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋ ਜਾਵੇ ਤੇ ਸਿੱਖ ਵਾਸਤੇ ਉਹ ਮਰਨ ਦੇ ਬਰਾਬਰ ਹੋ ਜਾਂਦੀ ਹੈ। ਇਸ ਕਰਕੇ ਅੱਜ ਮਾਹੌਲ ਸ਼ਾਂਤ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਮਹਾਰਾਜ ਦੇ ਸਰੂਪ ਫੇਰ ਗੁਰੂ ਗੁਰਧਾਮਾਂ ਵਿੱਚ ਸੁਸ਼ੋਭਿਤ ਕਰ ਦਿੱਤੇ ਆ ਔਰ ਬਹੁਤ ਖੁਸ਼ੀ ਦੀ ਗੱਲ ਆ, ਸੰਗਤਾਂ 'ਚ ਬੜੀ ਖੁਸ਼ੀ ਆ, ਇਲਾਕੇ ਦੀਆਂ 'ਚ
ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਇਸ,
ਬਹੁਤ ਖੁਸ਼ੀ ਦਾ ਮਾਹੌਲ ਜੀ। ਸੰਗਤਾਂ ਗੁਰੂ ਮਹਾਰਾਜ ਦਰਸ਼ਨ ਕਰ ਰਹੀਆਂ, ਨਿਹਾਲ ਹੋ ਰਹੀਆਂ, ਬਹੁਤ ਹੀ ਵਧੀਆ ਮਾਹੌਲ ਆ।
ਕਿਉਂਕਿ ਜਦੋਂ ਮਹਾਰਾਜ ਜੀ ਨੂੰ ਲੈ ਕੇ ਗਏ ਸੀ, ਸਰੂਪ ਲੈ ਕੇ ਗਏ ਸੀ, ਤਾਂ ਸੰਗਤਾਂ ਜਿਹੜੀਆਂ ਬੜੇ ਹੀ ਹਿਰਦੇ ਵਲੁੰਦਰੇ ਗਏ ਸੀਗੇ, ਅੱਖਾਂ 'ਚ ਭਾਵਕ ਸੀਗੀਆਂ ਸੰਗਤਾਂ।
ਭਾਵੁਕ ਸੀ, ਬਹੁਤ ਭਾਵੁਕ ਸੀ, ਕਿਉਂਕਿ ਗੁਰੂ ਮਹਾਰਾਜ ਨੂੰ ਤੋਰਨਾ ਬੜੇ ਦੁੱਖ ਦੀ ਗੱਲ ਸੀ ਉਸ ਵੇਲੇ, ਪਰ ਉਹ ਹਾਲਾਤ ਇਹੋ ਜਿਹੇ ਸੀ ਕਿ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹੀ ਫੈਸਲਾ ਸੀਗਾ। ਇਸ ਕਰਕੇ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਸ਼ਾਂਤੀ ਹੋ ਗਈ ਦੋਵਾਂ ਦੇਸ਼ਾਂ ਦੇ ਵਿੱਚ, ਔਰ ਅੱਗੇ ਤੋਂ ਵੀ ਅਰਦਾਸ ਕਰਦੇ ਆ ਕਿ ਗੁਰੂ ਮਹਾਰਾਜ ਸ਼ਾਂਤੀ ਬਣਾਈ ਰੱਖਣ ਤੇ ਗੁਰੂ ਮਹਾਰਾਜ ਦੇ ਸਰੂਪਾਂ ਦਾ ਇਸ ਤਰ੍ਹਾਂ ਹੀ ਗੁਰਦੁਆਰਾ ਸੁਸ਼ੋਭਿਤ ਰਹਿਣ।
ਜੀ। ਤਾਂ ਇਹ ਕਿਹੜੇ ਗੁਰੂ ਘਰ ਦੇ ਵਿੱਚ ਅੱਜ ਸਰੂਪ ਜਿਹੜੇ ਆ ਸ਼ੁਰੂ?
ਇਹ ਰਾਜਾ ਤਾਲ ਦੇ ਵਿੱਚ ਜੀ, ਰਾਜਾ ਤਾਲ ਬਾਰਡਰ ਤੇ ਬਿਲਕੁਲ ਬਾਰਡਰ ਦੇ ਉੱਤੇ ਕਾਠਸਰ ਸਾਹਿਬ, ਰਾਜਤਾਲ ਸਾਹਿਬ ਵਿਖੇ ਸਰੂਪ ਸ਼ੋਭਿਤ ਕੀਤੇ ਗਏ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੜੇ ਹੀ ਮਾਣ ਸਤਿਕਾਰ ਦੇ ਨਾਲ ਜੋ ਮਹਾਰਾਜ ਜੀ ਦੇ ਸਰੂਪ ਉਹ ਵਾਪਿਸ ਤੋਂ ਫਿਰ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਕੀਤੇ ਗਏ ਨੇ ਬੜੇ ਹੀ ਸਤਿਕਾਰ ਦੇ ਨਾਲ। ਤਾਂ ਤਸਵੀਰਾਂ ਤੁਸੀਂ ਹੁਣ ਵੀ ਦੇਖ ਸਕਦੇ ਹੋ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਬੜੇ ਹੀ ਸਤਿਕਾਰ ਦੇ ਨਾਲ ਮਹਾਰਾਜ ਜੀ ਦਾ ਸਰੂਪ ਜਿਹੜੇ ਆ ਇੱਥੇ ਸ਼ੋਭਿਤ ਕੀਤੇ ਗਏ ਨੇ। ਸਾਡੇ ਨਾਲ ਕੁਝ ਹੋਰ ਵੀ ਸੇਵਾਦਾਰ ਮੌਜੂਦ ਹੈਗੇ ਨੇ। ਤਾਂ ਅੱਜ ਕਾਫੀ ਜੋ ਮਾਣ ਸਤਿਕਾਰ ਵਾਲੀ ਗੱਲ ਦੇ ਨਾਲ, ਕਿਉਂਕਿ ਕਹਿ ਸਕਦੇ ਕਿ ਬੜਾ ਸਤਿਕਾਰ ਸੰਗਤਾਂ ਦੇ ਮਨਾਂ ਦੇ ਵਿੱਚ ਹੈਗਾ ਮਹਾਰਾਜ ਜੀ ਦੇ ਪ੍ਰਤੀ, ਤਾਂ ਬੜਾ ਵੱਡਾ ਦਿਨ ਹੈ ਕਿ ਫਿਰ ਤੋਂ ਜਿਹੜੇ ਮਹਾਰਾਜ ਜੀ ਦੇ ਜਿਹੜੇ ਸਰੂਪ ਨੇ ਫਿਰ ਤੋਂ ਸੁਸ਼ੋਭਿਤ ਕੀਤੇ ਗਏ।
ਹਾਂਜੀ, ਉਹ ਜਿਸ ਤਰ੍ਹਾਂ ਅਸੀਂ ਲੈ ਕੇ ਗਏ ਸੀ ਨਾ, ਜਿਸ ਦਿਨ ਲੜਾਈ ਦਾ ਮੌਸਮ ਬਣਿਆ ਤੇ ਜੰਗ ਦੇ ਮਾਹੌਲ ਦੇ ਵਿੱਚ ਸੰਗਤਾਂ ਨੂੰ ਇਹ ਵੀ ਸੀ।